ਸਰ, ਮੇਰਾ ਨਾਮ ਡਾਕਟਰ ਹਰਪ੍ਰੀਤ ਸਿੰਘ ਜੌਲੀ ਹੈ। ਮੈਂ ਮੈਸ਼ ਪ੍ਰੋ ਲਾਈਫ ਹਸਪੀਟਲ 'ਚ ਡਾਇਰੈਕਟਰ ਹਾਂ ਤੇ ਇਸ ਹਸਪੀਟਲ 'ਚ ਮੈਂ ਮੇਨਲੀ ਲੈਪਰੋਸਕੋਪਿਕ ਸਰਜਰੀ, ਬੈਰੀਐਟ੍ਰਿਕ ਸਰਜਰੀ ਤੇ ਗੈਸਟ੍ਰੋਇੰਟੇਸਟਾਈਨਲ ਸਰਜਰੀ ਦਾ ਦੇਖਭਾਲ ਕਰਦਾ ਇਸ ਡਿਪਾਰਟਮੈਂਟ ਦੀ ਸਰ।
ਸਰ, ਅੱਜ ਜਿਹੜੀ ਪ੍ਰੈਸ ਕਾਨਫਰੰਸ ਕਰ ਰਹੇ ਹੋ, ਕੀ
ਸਰ, ਇਹਦਾ ਮੇਨ ਏਜੰਡਾ ਹੈ ਓਬੈਸਿਟੀ ਹੈ ਤੇ ਉਹਦੀ ਮੋਟਾਪੇ ਤੇ ਉਹਦੀ ਮੈਨੇਜਮੈਂਟ ਬਾਰੇ ਲੋਕਾਂ ਨੂੰ ਅਵੇਅਰ ਕਰਵਾਉਣਾ। ਤੇ ਆਪਾਂ ਸਾਰੇ ਜਾਣਦੇ ਹਾਂ ਕਿ ਪੰਜਾਬ ਦੇ ਵਿੱਚ ਲੋਕਾਂ ਦੀ ਜਿਹੜੀ ਡਾਇਬਟੀਜ਼ ਤੇ ਮੋਟਾਪੇ ਦੀ ਜਿਹੜੀ ਰੇਸ਼ੋ ਹੈ, ਇਸ ਟਾਈਮ ਨੰਬਰ ਇੱਕ ਹੋ ਚੁੱਕੀ ਹੈ, ਇੰਡੀਆ ਦੀ ਰੇਸ਼ੋ ਦੇਖੀਏ ਤਾਂ। ਤੇ ਲੋਕੀ ਈਵਨ ਚਾਈਲਡਹੁੱਡ ਜਿਹੜੀ ਓਬੈਸਿਟੀ ਬਹੁਤ ਵੱਧ ਰਹੀ ਹੈ, ਲੋਕੀ ਛੋਟੀ ਉਮਰ 'ਚ ਹੀ ਡਾਇਬਟਿਕ ਹੋਣ ਲੱਗ ਪਏ ਹੈ ਤੇ ਲੋਕਾਂ ਦੇ ਜੁਆਇੰਟ ਖਰਾਬ ਹੋ ਰਹੇ ਹੈ, ਲੋਕਾਂ ਨੂੰ ਨੀਂਦ ਦੀ ਪ੍ਰੋਬਲਮ ਹੋ ਰਹੀ, ਲੋਕੀ ਡਿਪਰੈਸ ਹੋ ਰਹੇ ਹੈ, ਲੋਕੀ ਆਪਣੀ ਆਊਟਪੁੱਟ ਵਰਕ 'ਚ ਨਹੀਂ ਦੇ ਪਾ ਰਹੇ। ਉਹਦੇ ਬਾਰੇ ਲੋਕਾਂ ਨੂੰ ਅਗਾਹ ਕਰਾਉਣਾ ਸਾਡੀ ਜ਼ਿੰਮੇਵਾਰੀ ਹੈ ਕਿ ਦੱਸਿਆ ਜਾਏ ਕਿ ਓਬੈਸਿਟੀ ਦਾ ਇਲਾਜ ਕਰਾਉਣਾ ਬਹੁਤ ਜ਼ਰੂਰੀ ਹੈ, ਚਾਹੇ ਲਾਈਫ ਸਟਾਈਲ ਮੋਡੀਫਿਕੇਸ਼ਨ ਨਾਲ ਕਰੀਏ, ਚਾਹੇ ਮਾਈਂਡਫੁਲ ਈਟਿੰਗ ਨਾਲ ਕਰੀਏ, ਬਿਹੇਵੀਅਰ ਚੇਂਜਸ ਨਾਲ ਕਰੀਏ। ਜੇ ਨਹੀਂ ਹੋ ਪਾਉਂਦਾ ਤਾਂ ਸਰਜਰੀ ਦੀ ਹੈਲਪ ਲੈ ਕੇ ਇਸ ਬਿਮਾਰੀ ਤੋਂ ਨਿਜਾਤ ਪਾਈਏ।
ਸਰ, ਕਿੰਨੇ ਪਰਸੈਂਟ ਲੋਕ ਤੁਹਾਨੂੰ ਲੱਗਦਾ ਕਿ ਇਸ ਚੀਜ਼ ਦੇ?
ਸਰ, ਐਸ ਪਰ ਜਿਹੜੀ ਲਿਟਰੇਚਰ ਹੈਗਾ, ਉਹਦੇ ਹਿਸਾਬ ਨਾਲ ਅਪ ਟੂ ਚਾਲੀ ਪਰਸੈਂਟ ਪੰਜਾਬ ਦੀ ਪੋਪੂਲੇਸ਼ਨ ਓਬੈਸਿਟੀ ਨਾਲ ਸਫਰ ਹੋ ਰਹੀ ਹੈ ਸਰ।
ਡਿਊ ਟੂ ਫੂਡ ਜਾਂ ਲਾਈਫ ਸਟਾਈਲ?
ਸਰ, ਇਹ ਬਹੁਤ ਸਾਰੇ ਮਲਟੀਫੈਕਟੋਰੀਅਲ ਕਵਾਂਗੇ ਇਹਨੂੰ। Food is one of the main factor, ਜਿਹਦੇ ਕਰਕੇ ਜਿਹੜਾ ਸਾਡਾ ਖਾਣਾ ਬਹੁਤ ਇਨਸਟੈਂਟ ਹੋ ਗਿਆ। ਤੇ number two, we are not counting the calories, we are just eating. Second thing ਹੋ ਗਈ ਕਿ ਲੈਕ ਆਫ ਲੈਕ ਆਫ ਐਕਸਰਸਾਈਜ਼, ਜਿਹੜੀ ਬੇਸਿਕ ਐਕਸਰਸਾਈਜ਼ ਵੀ ਛੱਡ ਚੁੱਕੇ ਆ। ਤੇ ਲੋਕਾਂ ਨੂੰ ਫੂਡ ਦੀ ਕੈਲਰੀਜ਼ ਬਾਰੇ ਜਾਣੂ ਕਰਵਾਉਣਾ ਬਹੁਤ ਜ਼ਰੂਰੀ ਹੈ। ਜਿੰਨਾ ਉਹ ਖਾ ਰਹੇ ਆ, ਉਸ ਤੋਂ ਬਹੁਤ ਘੱਟ ਕੰਮ ਕਰ ਰਹੇ ਆ। ਤੇ ਜਦੋਂ ਅਸੀਂ ਬਾਡੀ ਨੂੰ ਓਵਰਲੋਡ ਕਰ ਦਾਂਗੇ, ਸਾਡੇ ਸਾਰੇ ਆਰਗਨ ਐਗਜ਼ੌਸਟ ਹੋ ਜਾਣਗੇ, ਉਹਨਾਂ ਸਾਰੀ ਬਹੁਤ ਸਾਰੇ ਪ੍ਰੋਬਲਮ ਪੈਦਾ ਹੋ ਜਾਣਗੀਆਂ ਤੇ ਜਿਹਨੂੰ ਮੈਟਾਬੋਲਿਕ ਸਿੰਡਰੋਮ ਦੇ ਤੌਰ ਤੇ ਪ੍ਰੈਜ਼ੈਂਟ ਕਰਨਗੀਆਂ, ਸਾਡੀ ਲਾਈਫ ਨੂੰ ਖਤਰਾ ਪੈਦਾ ਹੋ ਜਾਏਗਾ।
ਐਡਵਾਈਸ ਕੀ ਹੈ ਸਰ?
ਸਰ, ਐਡਵਾਈਸ ਇਹ ਹੈ ਕਿ ਪਹਿਲਾਂ ਸਭ ਤੋਂ ਇੰਪੋਰਟੈਂਟ ਹੈ ਲਾਈਫਸਟਾਈਲ ਮੋਡੀਫਿਕੇਸ਼ਨ, ਜਿਹਦੇ ਬਾਰੇ ਬੇਸਿਕ ਸਟੈਪਸ ਦੇ ਨਾਲ ਅਸੀਂ ਜ਼ਿੰਦਗੀ ਤਬਦੀਲੀਆਂ ਲਿਆ ਸਕਦੇ ਹਾਂ। ਉਸ ਤੋਂ ਬਾਅਦ ਸਾਡੀ ਹੈਗੀ ਹੈ ਬਿਹੇਵੀਅਰ ਚੇਂਜਸ। ਅਸੀਂ ਖਾਣੇ ਬਾਰੇ ਜਾਣੀਏ ਕਿ ਖਾਣਾ ਕਿਹੜਾ ਖਾਣਾ, ਕਦੋਂ ਖਾਣਾ, ਕਿੱਥੇ ਖਾਣਾ ਜਾਂ ਨਹੀਂ ਖਾਣਾ। ਖਾਣ ਤੋਂ ਪਹਿਲਾਂ ਸੋਚੀਏ, ਖਾ ਕੇ ਨਾ ਸੋਚੀਏ। ਥਰਡ ਹੋ ਗਿਆ, ਜੇ ਸਾਨੂੰ ਨਹੀਂ ਟ੍ਰੀਟਮੈਂਟ ਮਿਲਦੀ ਤਾਂ ਅਸੀਂ ਮੈਡੀਕੇਸ਼ਨ ਦੀ ਯੂਜ਼ ਵੀ ਕਰ ਸਕਦੇ ਹਾਂ, ਪਰ ਮੈਡੀਕੇਸ਼ਨ ਦਾ ਯੂਜ਼ ਹੈ ਉਹ ਸਿਰਫ ਰਿਵਰਸੀਬਲ ਹੈ। ਜਦੋਂ ਅਸੀਂ ਮੈਡੀਸਿਨ ਬੰਦ ਕਰਾਂਗੇ, ਸਾਡਾ weight ਵਾਪਸ ਉੱਥੇ ਫਿਰ ਪਹੁੰਚ ਜਾਏਗਾ। ਤੇ ਚੌਥਾ ਹੈਗਾ ਬੈਰੀਐਟ੍ਰਿਕ ਸਰਜਰੀ ਬਾਰੇ ਨੌਲੇਜ ਲੈਣਾ। ਜਦੋਂ ਸਾਡੇ ਤਿੰਨੇ ਮੈਕੈਨਿਜ਼ਮ ਫੇਲ ਹੋ ਜਾਣ, ਅਸੀਂ ਬੈਰੀਐਟ੍ਰਿਕ ਸਰਜਰੀ ਦੀ ਆਪਸ਼ਨ ਨੂੰ ਯੂਜ਼ ਕਰ ਸਕਦੇ ਹਾਂ, ਜਿਹਦੇ ਨਾਲ ਅਸੀਂ long term sustainable weight loss ਲੈ ਸਕਦੇ ਹਾਂ ਤੇ ਸਾਰੀ ਜਿਹੜੀਆਂ ਕੋਮੋਰਬਿਡਿਟੀਜ਼ ਹੈ, ਉਹਨਾਂ ਤੋਂ ਛੁਟਕਾਰਾ ਪਾ ਸਕਦੇ ਹਾਂ ਤੇ ਦਵਾਈਆਂ ਤੋਂ ਨਿਜਾਤ ਪਾ ਸਕਦੇ ਹਾਂ ਜੀ।
ਸਰਜਰੀ ਦਾ ਸਰਜਰੀ ਦਾ success rate?
Sir, success rate is almost hundred percent.
Operate ਤੋਂ ਬਾਅਦ ਕਦ ਕੰਮ ਕਰ ਸਕਦੇ ਆਪਾਂ?
ਸਰ, ਥਰਡ ਡੇ ਤੋਂ ਪੇਸ਼ੈਂਟ ਡਿਸਚਾਰਜ ਹੋ ਜਾਂਦਾ, within one week he is back to work.
ਕਿੰਨਾ ਕੁ weight lose ਕਰ ਸਕਦੇ?
ਸਰ, ਜਿੰਨਾ ਵੀ ਤੁਹਾਡਾ ਐਕਸਟਰਾ weight ਹੈ, ਸੱਤਰ ਤੋਂ ਸੌ ਪਰਸੈਂਟ ਤੱਕ ਤੁਹਾਡਾ ਐਕਸਟਰਾ weight ਸਾਰਾ ਨਿ- ਕੱਢਿਆ ਜਾ ਸਕਦਾ ਹੈ ਸਰਜਰੀ ਦੇ ਨਾਲ।
ਮੈਂ ਪ੍ਰੋ ਲਾਈਫ ਹਸਪੀਟਲ ਦੇ ਵਿੱਚ ਜੁਆਇੰਟ ਰਿਪਲੇਸਮੈਂਟ ਤੇ ਆਰਥੋਸਕੋਪੀ ਸਰਜਨ ਹਾਂ। ਜਿਹੜੀ ਓਬੈਸਿਟੀ ਹੈ, ਇਹ ਸਾਡੇ ਆਪਣੇ ਆਰਥੋਪੈਡਿਕਸ ਵੀ ਦੇਖਿਆ, weight ਜਿਹੜਾ weight ਸਾਡੇ ਜੁਆਇੰਟਸ ਦੀ ਜਦੋਂ ਲੋਡਿੰਗ ਹੁੰਦੀ ਹੈ ਤਾਂ ਸਾਡੀ ਜੁਆਇੰਟ ਦੀ ਡੀਜਨਰੇਸ਼ਨ, ਜਿਹਨੂੰ ਕਹਿੰਦੇ ਆ ਗੋਡੇ ਘਸਣ ਦੀ।
ਓਬੈਸਿਟੀ ਸਾਡੇ ਜੁਆਇੰਟਸ ਨੂੰ ਡੀਜਨਰੇਸ਼ਨ, ਜਿਹੜੇ ਕਹਿੰਦੇ ਗੋਡੇ ਘਸ ਗਏ, ਉਸ ਨੂੰ ਵੀ ਵਧਾਉਂਦੀ ਹੈ। ਬਹੁਤ ਪੇਸ਼ੈਂਟ ਸਾਡੇ ਕੋਲ ਆਉਂਦੇ ਨੇ, ਓਬੀਜ਼ ਨੇ, ਨਾਲੇ ਜੁਆਇੰਟਸ ਦੀ ਪ੍ਰੋਬਲਮ ਹੈ। ਸਰ ਉਹਦੀ ਬੈਰੀਐਟਰਿਕ ਸਰਜਰੀ ਕਰਦੇ ਨੇ। ਅਸੀਂ ਉਹ ਤੋਂ ਬਾਅਦ ਉਹਨਾਂ ਦਾ ਜੁਆਇੰਟ ਪੇਨ ਇੰਪਰੂਵ ਹੁੰਦੇ ਦੇਖਿਆ। ਉਹਦੀ ਐਕਸ-ਰੇਜ਼ ਦੇ ਵਿੱਚ ਤੇ ਐਮ ਆਰ I ਦੇ ਵਿੱਚ ਕਾਰਟੀਲੇਜ ਰੀਜਨਰੇਸ਼ਨ, ਜਿਹਨੂੰ ਕਹਿੰਦੇ ਗਰੀਸ ਦੁਬਾਰਾ ਬਣ ਗਈ, ਉਸ ਚੀਜ਼ ਨੂੰ ਵੀ ਦੇਖਿਆ, ਕਿਉਂਕਿ ਜਿਹੜੀ ਚੀਜ਼ ਲੋਡ ਸੱਤਰ ਟੂ ਅੱਸੀ ਕੇਜੀ ਦਾ ਲੈ ਸਕਦੀ ਹੈ, ਜਦੋਂ ਪੇਸ਼ੈਂਟ ਓਬੀਜ਼ ਹੋ ਜਾਂਦਾ, ਇੱਕ ਸੌ ਤੀਹ, ਇੱਕ ਸੌ ਚਾਲੀ ਕੇਜੀ ਤੱਕ ਲੋਡ ਹੁੰਦਾ, ਤਾਂ ਕਾਰਟੀਲੇਜ ਡੀਜਨਰੇਟ ਹੋਣ ਲੱਗ ਜਾਂਦੀ, ਘਸਣ ਲੱਗ ਜਾਂਦੀ। ਜਦੋਂ weight reduce ਹੁੰਦਾ, ਕਾਰਟੀਲੇਜ ਰੀਜਨਰੇਟ ਹੋਣ ਲੱਗ ਜਾਂਦੀ, ਕਾਰਟੀਲੇਜ ਨਵੀਂ ਬਣਨ ਲੱਗ ਜਾਂਦੀ। ਮਤਲਬ ਉਹ ਆਪਣੇ ਸਰੀਰ ਤੋਂ ਇਲਾਵਾ ਆਪਣੇ ਗੋਡਿਆਂ ਨੂੰ ਵੀ ਨਵੀਂ ਜ਼ਿੰਦਗੀ ਦੇ ਦਿੰਦਾ ਜੇ ਆਪਣਾ weight reduce ਕਰਦਾ ਬਾਈ ਐਨੀ ਮਕੈਨਿਜ਼ਮ, ਸਰਜਰੀ ਚਾਹੇ weight reduction, ਜਿਵੇਂ ਮਰਜ਼ੀ ਡਾਈਟ ਮੋਡੀਫਿਕੇਸ਼ਨ ਨਾਲ ਕਰੇ, ਉਹਦੇ ਨਾਲ ਉਹਨਾਂ ਨੂੰ ਬਹੁਤ ਫਾਇਦਾ ਹੁੰਦਾ। ਬਾਕੀ ਜੁਆਇੰਟ ਰਿਲੇਟਡ ਪ੍ਰੋਬਲਮ ਵੀ ਉਹਦੀਆਂ weight ਘਟਾਉਣ ਦੇ ਨਾਲ ਇੰਪਰੂਵ ਹੋ ਜਾਂਦੀ।
ਲੋਕਾਂ ਨੂੰ ਕੀ ਮੈਸੇਜ ਦੋਗੇ ਆਪਣਾ?
ਲੋਕਾਂ ਨੂੰ ਅਸੀਂ ਇਹ ਮੈਸੇਜ ਦਿੰਦੇ ਹਾਂ ਕਿ ਦੇਖੋ, ਓਬੈਸਿਟੀ ਜਾਂ ਜਿਹੜਾ ਆਪਣਾ weight ਹੈ, ਉਹ ਤੁਹਾਨੂੰ ਕੰਟਰੋਲ ਕਰਨਾ ਬਹੁਤ ਜ਼ਰੂਰੀ ਹੈ। ਮੈਟਾਬੋਲਿਕ ਪ੍ਰੋਬਲਮਸ ਹੁੰਦੀਆਂ ਨੇ, ਹਾਰਟ ਰਿਲੇਟਡ ਸਾਰੀ ਪ੍ਰੋਬਲਮਸ ਹੁੰਦੀਆਂ ਨੇ, ਈਵਨ ਕਿ ਇਹ ਤੁਹਾਡੇ ਜਿਹੜੇ ਮਸਕੂਲੋਸਕੈਲੇਟਲ ਹੈ, ਮਤਲਬ ਜੁਆਇੰਟਸ ਰਿਲੇਟਡ ਪ੍ਰੋਬਲਮਸ ਨੂੰ ਵੀ ਵਧਾਉਂਦਾ ਹੈ। ਕਿਸੇ ਨੂੰ ਨੀ ਆਰਥਰਾਈਟਿਸ ਹੈ, ਕਿਸੇ ਨੂੰ ਕੋਈ ਜੁਆਇੰਟ ਰਿਲੇਟਡ ਪ੍ਰੋਬਲਮ ਹੈ, ਬੋਡੀ ਪੇਨਸ ਹੁੰਦੀਆਂ ਨੇ, ਬੋਨੀ ਪੇਨਸ ਹੁੰਦੀਆਂ ਨੇ, weight reduction ਦੇ ਨਾਲ ਵੀ ਇੰਪਰੂਵ ਹੁੰਦੀ ਹੈ। ਬਾਕੀ ਪੇਸ਼ੈਂਟਸਾਂ ਨੇ ਇਸ ਤਰ੍ਹਾਂ ਵੀ ਦੇਖਿਆ ਕਿ ਓਬੀਜ਼ ਪੇਸ਼ੈਂਟ ਸੀ, ਜੁਆਇੰਟਸ ਵੀ ਖਰਾਬ ਸੀ। ਪਹਿਲਾਂ ਅਸੀਂ ਉਹਦੀ ਓਬੈਸਿਟੀ ਕੰਟਰੋਲ ਕੀਤੀ, ਉਹ ਤੋਂ ਬਾਅਦ ਉਹਦਾ ਜੁਆਇੰਟ ਕਈ ਵਾਰ ਸਟੇਜ ਇੱਕ ਸਟੇਜ ਤੋਂ ਵੱਧ ਡੀਜਨਰੇਟ ਹੋ ਜਾਂਦਾ, ਗ੍ਰੇਡ ਫੋਰ, ਉਸ ਦੇ ਵਿੱਚ ਉਹਨੂੰ ਨੀ ਰਿਪਲੇਸਮੈਂਟ ਹੀ ਕਰਾਉਣੀ ਪੈਂਦੀ। ਜਿਹੜੀ ਸਾਡੀ ਉਰੇ ਮੈਸ਼ ਪ੍ਰੋ ਲਾਈਫ 'ਚ ਅਸੀਂ ਲੇਟੈਸਟ ਐਡਵਾਂਸ ਟੈਕਨੀਕਸ ਨਾਲ ਨੀ ਰਿਪਲੇਸਮੈਂਟ ਕਰ ਰਹੇ ਹਾਂ, ਜਿਹਦੇ ਵਿੱਚ ਕੋਈ ਮਸਲ ਡਿਸੈਕਸ਼ਨ ਨਹੀਂ ਹੁੰਦੀ, ਕੋਈ ਬਲੀਡਿੰਗ ਨਹੀਂ ਹੁੰਦੀ, ਜ਼ੀਰੋ ਬਲੀਡਿੰਗ ਹੈ, ਬੈੱਡ ਰੈਸਟ ਜ਼ੀਰੋ। ਅਸੀਂ ਨੈਕਸਟ ਡੇ ਪੇਸ਼ੈਂਟ ਨੂੰ ਵਾਕ ਕਰਾਉਣ ਲਾ ਦਿੰਦੇ ਹਾਂ। ਪੇਸ਼ੈਂਟ ਸਕੁਐਟਿੰਗ ਕਰ ਸਕਦਾ ਹੈ, ਕ੍ਰੋਸ ਲੈਗ ਸਿਟਿੰਗ ਕਰ ਸਕਦਾ ਹੈ, stair climbing next day start ਕਰ ਸਕਦਾ। ਤੇ ਐ- ਐਸੇ ਪੇਸ਼ੈਂਟ ਸਾਡੇ ਕੋਲ ਬਹੁਤ ਨੇ, ਓਬੀਸ ਸੀਗੇ, ਡੀਜਨਰੇਸ਼ਨ ਸੀ ਨੀ ਦੀ। ਅਸੀਂ ਪਹਿਲਾਂ ਉਹਨਾਂ ਦੀ ਓਬੈਸਿਟੀ ਕੰਟਰੋਲ ਕੀਤੀ ਛੇ ਅੱਠ ਮਹੀਨੇ ਤੱਕ। ਜਦੋਂ ਓਬੈਸਿਟੀ ਕੰਟਰੋਲ ਹੋ ਗਈ, ਫਿਰ ਅਸੀਂ ਉਹਦੀ ਬਾਈਲੇਟਰਲ ਨੀ ਰਿਪਲੇਸਮੈਂਟ ਕਰਕੇ ਉਹ ਪੇਸ਼ੈਂਟ ਹੁਣ ਪਹਿਚਾਣ ਨਹੀਂ ਪਾਉਂਦੇ। ਜਿਹੜੇ ਉਹਨਾਂ ਦੇ ਰਿਸ਼ਤੇਦਾਰ ਮਿਲਦੇ ਨੇ, ਉਹ ਪਹਿਚਾਣ ਨਹੀਂ ਪਾਉਂਦੇ ਕਿ ਤੂੰ ਤਾਂ ਪਹਿਲਾਂ ਬਿਲਕੁਲ ਬੈੱਡ 'ਤੇ ਪਿਆ ਸੀ, ਉਹ ਵੀ ਪਤਲਾ ਵੀ ਹੋ ਗਿਆ, ਹੁਣ ਤੂੰ ਆਪਣੀ ਸੈਰ ਵੀ ਕਰਨ ਲੱਗ। ਓਲਡ ਏਜ ਵੀ ਕੋਈ ਇਹਦੇ ਵਿੱਚ ਫਿਕਸ ਕ੍ਰਾਈਟੇਰੀਆ ਨਹੀਂ ਹੈਗਾ ਕਿ ਨਹੀਂ। ਓਲਡ ਏਜ ਪੇਸ਼ੈਂਟ ਵੀ ਅਸੀਂ ਸੱਠ, ਪਚਵੰਜਾ, ਸੱਠ ਵਾਲੇ ਵੀ ਜਿਹੜੇ ਹੈਗੇ ਆ, ਦੋਨੋਂ ਪ੍ਰੋਸੀਜਰ ਕਰਕੇ ਬਿਲਕੁਲ ਨਵੀਂ ਜ਼ਿੰਦਗੀ ਦਿੱਤੀ ਉਹਨਾਂ ਨੂੰ।
ਠੀਕ ਹੈ ਸਰ।